ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਇੱਕ ਨਾ ਆਹ ਥੋੜ੍ਹਾ ਟਾਈਮ ਪਹਿਲਾਂ ਮੁੰਡਾ ਵਾਇਰਲ ਹੋਇਆ ਸੀ, ਕੋਈ ਧਮਕ ਬੇਸ ਵਾਲਾ ਮੁੱਖ ਮੰਤਰੀ ਕਰਕੇ ਉਹਨੂੰ ਜਾਣਦੇ ਆ ਸਾਰੇ। ਤੇ ਬਹੁਤ ਹੀ ਸਿੱਧਾ ਸਾਦਾ ਇਨਸਾਨ ਆ, ਰੱਬ ਦੀਆਂ ਦਿੱਤੀਆਂ ਖਾਣ ਵਾਲਾ। ਕਿਉਂਕਿ ਜਿੱਥੋਂ ਤੱਕ ਮੈਂ ਉਹਨੂੰ ਦੇਖਿਆ ਗਾ, ਜਾਂ ਉਹਦੇ ਵੀਡੀਓ 'ਚ ਦੇਖਿਆ, ਜਾਂ ਜਿਵੇਂ ਉਹ ਬੋਲਦਾ, ਜਾਂ ਉਹਦੇ ਨਾਲ ਮਤਲਬ ਜਿਵੇਂ ਤਰ੍ਹਾਂ ਲੋਕ ਗੱਲ ਕਰਦੇ ਆ ਜਾਂ ਵਿਹਾਰ, ਉਸ ਤਰੀਕੇ ਨਾਲ ਹੀ ਮੈਂ ਉਹਨੂੰ ਜੱਜ ਕਰਿਆ ਗਾ ਵੀ ਮਤਲਬ ਸਿੱਧਾ ਸਾਦਾ ਸਿੰਪਲ ਆ, ਬੋਲ ਬਹੁਤ ਕੁਛ ਦਿੰਦਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਗੱਲ ਮੈਂ ਕਹਿ ਤੀ, ਇਹਦਾ ਮਤਲਬ ਕੀ ਬਣੂਗਾ, ਜਾਂ ਕੱਲ੍ਹ ਨੂੰ ਗੱਲ ਦੇਣੀ ਆ ਗਈ ਜਾਂ ਗੱਲ ਜਾਊਗੀ ਕਿੱਥੇ, ਹੈ ਨਾ ਜੀ। ਤਾਂ ਉਹ ਉਹਦੇ ਪਿੰਡ ਦਾ ਇੱਕ ਮਸਲਾ ਉੱਠਿਆ ਬਹੁਤ ਵੱਡਾ। ਉਹ ਨਾ ਪਿੰਡ ਦੇ ਵਿੱਚ ਉਹ ਕੋਈ ਦੁੱਧ ਦੱਧ ਲੈਣ ਗਿਆ ਸੀ, ਉਹਦੀ ਵੀਡੀਓ ਵਾਇਰਲ ਹੋਈ ਆ। ਦੋ ਪੁਲਿਸ ਮੁਲਾਜ਼ਮ ਨੇ ਬਾਈ, ਪਹਿਲਾਂ ਤਾਂ ਉਹਦੀ ਦਸਤਾਰ ਲਾਹੀ ਮੁੰਡੇ ਦੀ, ਉਹਦੀ ਮੁੱਖ ਮੰਤਰੀ ਕਹਿੰਦੇ ਆ ਜਿਹੜੇ ਨੂੰ, ਫਿਰ ਉਹਨੂੰ ਵਾਲਾਂ ਤੋਂ ਫੜ ਕੇ ਧੂਹਿਆ ਗਿਆ, ਘੜੀਸਿਆ ਗਿਆ, ਮਤਲਬ ਕਿ ਬੁਰੀ ਹਾਲਤ ਕੀਤੀ ਆ। ਵੀਡੀਓ ਵਾਇਰਲ ਹੋਈ ਆ, ਉਹ ਇਹ ਨਹੀਂ ਪਤਾ ਵੀ ਕਿਸੇ ਵੀਰ ਨੇ ਬਣਾ ਕੇ ਵਾਇਰਲ ਕੀਤੀ ਆ ਜਾਂ ਉਹ ਕੈਮਰੇ ਦੀ ਵੀਡੀਓ, ਇਹ ਆਪਾਂ ਨੂੰ ਨਹੀਂ ਪਤਾ। ਤੇ ਜਿਹੜੇ ਪੁਲਿਸ ਮੁਲਾਜ਼ਮ ਵੀਰ ਨੇ, ਮੈਂ ਉਹਨਾਂ ਦੀ ਇੰਟਰਵਿਊ ਸੁਣੀ ਸੀ, ਉਹ ਕਹਿੰਦੇ ਵੀ ਉਹਦੇ ਖਿਲਾਫ ਤਿੰਨ ਪਹਿਲਾਂ ਮਤਲਬ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਮੁੱਖ ਮੰਤਰੀ ਦੇ ਖਿਲਾਫ, ਵੀ ਇਹ ਪਿੰਡ 'ਚ ਮਤਲਬ ਕਿ ਕਿਸੇ ਦੇ ਖਿਲਾਫ ਲੜਿਆ ਬੋਲਿਆ ਹੋਣਾ ਕਿਸੇ ਨਾਲ ਜਾਂ ਮਾਰਿਆ ਹੋਣਾ ਕਿਸੇ ਦੇ। ਇੱਕ ਉਹਦੇ ਵਿੱਚ ਪੁਲਿਸ ਮੁਲਾਜ਼ਮ ਇਹ ਵੀ ਕਹਿੰਦਾ ਸੁਣਿਆ ਗਿਆ, ਕਹਿੰਦਾ ਕਿ ਇਹਨੇ ਆਪਦੀ ਦਾਤਰ ਨਾਲ ਆਪਦੀ ਮਾਂ ਦਾ ਹੱਥ ਵੀ ਵੱਢਿਆ ਸੀ। ਤਿੰਨ ਕੰਪਲੇਂਟਾਂ ਕਹਿੰਦੇ ਇਹਦੇ ਖਿਲਾਫ। ਸਭ ਤੋਂ ਪਹਿਲੀ ਬੇਨਤੀ ਤਾਂ ਇਹ ਆ ਪ੍ਰਸ਼ਾਸਨ ਨੂੰ ਕਿ ਜਦੋਂ ਉਹਦੇ ਖਿਲਾਫ ਤਿੰਨ ਕੰਪਲੇਂਟਾਂ ਸੀ, ਉਹਨੇ ਆਪਦੀ ਮਾਂ ਦਾ ਹੱਥ ਵੱਢਤਾ ਸੀ ਦਾਤਰ ਮਾਰ ਕੇ, ਤਾਂ ਤੁਸੀਂ ਉਹਨੂੰ ਉਦੋਂ ਗ੍ਰਿਫਤਾਰ ਕਰਨਾ ਸੀ, ਪਹਿਲੀ ਗੱਲ। ਦੂਸਰੀ ਗੱਲ ਇਹ ਆ ਵੀ ਜੇ ਹੁਣ ਕੋਈ ਵੀ ਗੱਲਬਾਤ ਹੋਈ ਸੀ ਤਾਂ ਐਦਾਂ ਦਾ ਵਿਹਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਜਿਹੜਾ ਹੈਗਾ ਗਾ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਮਤਲਬ ਵੀ ਇਹ ਜਿਹੜੀ ਗੱਲ ਕਰਦਾ ਜਾਂ ਮੈਂ ਬੋਲਦਾ ਕਿਸੇ ਨੂੰ ਪੁੱਠਾ ਸਿੱਧਾ, ਤੇ ਇਹਦਾ ਮਤਲਬ ਮੈਨੂੰ ਲੱਗਦਾ ਵੀ ਕੀ ਆ, ਇੰਨਾ ਕੁ ਉਹਦਾ ਦਿਮਾਗ ਕੰਮ ਕਰਦਾ ਹੋਊ। ਤੇ ਜਿਹੜੇ ਮੁਲਾਜ਼ਮਾਂ ਨੇ ਉਹਨੂੰ ਕੁੱਟਿਆ ਗਾ, ਉਹ ਤਾਂ ਮਤਲਬ ਸਹੁੰ ਚੁੱਕ ਕੇ ਇੱਕ ਅਫਸਰ ਬਣ ਕੇ ਤੁਸੀਂ ਇੱਥੇ ਤੱਕ ਆਏ ਹੋ, ਤੁਹਾਨੂੰ ਤਾਂ ਸਾਰੀ ਜਾਣਕਾਰੀ ਆ ਕਾਨੂੰਨ ਦਾ, ਤੁਹਾਨੂੰ ਪਤਾ ਹਨਾ, ਤੁਸੀਂ ਤਾਂ ਸਿਆਣੇ ਸੀ, ਸਮਝਦਾਰ ਸੀ। ਜੇ ਮੰਨ ਲਓ ਤੁਹਾਨੂੰ ਗਾਲ ਕੱਢਦਾ ਜਾਂ ਤੁਹਾਡੀ ਪੱਗ ਨੂੰ ਹੱਥ ਪਾਉਂਦਾ, ਤਾਂ ਤੁਸੀਂ ਇੱਕ ਹੱਦ ਤੱਕ ਸੋਚ ਕੇ ਉਹਨੂੰ ਫੇਰ ਮਤਲਬ ਗ੍ਰਿਫਤਾਰ ਕਰਨਾ ਸੀ ਵੀ ਜਾਂ ਮਾਰਦਾ ਤੁਹਾਡੇ ਜਾਂ ਹੱਥ ਪਾਉਂਦਾ, ਤਾਂ ਤੁਸੀਂ ਉਹਦੇ ਨਾਲ ਵਿਹਾਰ ਇਦਾਂ ਦਾ ਨਹੀਂ ਸੀ ਕਰਨਾ। ਫਿਰ ਦੇਖੋ ਜਿਹੜੀ ਸਭ ਤੋਂ ਵੱਡੀ ਗੱਲ, ਕਹਿੰਦੇ ਵੀ ਉਹ ਦੁੱਧ ਲੈਣ ਗਿਆ ਸੀ ਮੁੰਡਾ। ਇੱਕ ਮੈਂ ਵੀਡੀਓ ਸੁਣੀ ਆ, ਫੇਸਬੁੱਕ ਤੇ ਹੀ ਹੈਗੀ ਉਹ, ਫੋਨ ਦੀ ਰਿਕਾਰਡਿੰਗ ਆ, ਵੀਡੀਓ ਮੇਰੇ ਕੋਲੇ ਆ, ਫੋਨ ਦੇ ਵਿੱਚ ਸੇਵ ਆ। ਵੀ ਉਹ ਦੁੱਧ ਲੈਣ ਗਿਆ ਸੀ, ਉੱਥੇ ਕਿਸੇ ਦਾ ਕੁੱਤਾ ਮਗਰ ਪਿਆ ਹੋਣਾ ਉਹਦੇ। ਕੁੱਤਾ ਮਗਰ ਪੈਣ ਕਰਕੇ ਉਹਨੇ ਆਪਦੇ ਬਚਾਅ ਵਾਸਤੇ ਕੁੱਤੇ ਦੇ ਕੁਛ ਮਾਰਿਆ ਹੋਣਾ, ਡਲਾ ਮਾਰਿਆ, ਸੋਟੀ ਮਾਰੀ ਜਾਂ ਕੁਛ ਵੀ ਮਾਰਿਆ, ਆਪਾਂ ਨੂੰ ਨਹੀਂ ਇਸ ਗੱਲ ਦਾ ਪਤਾ, ਹਨਾ, ਨਾ ਹੀ ਉਹ ਵੀਡੀਓ ਦੇ ਵਿੱਚ ਦੱਸਿਆ ਗਿਆ। ਤਾਂ ਉਹ ਜਿਨ੍ਹਾਂ ਦਾ ਕੁੱਤਾ ਸੀ ਉਹ ਥੋੜ੍ਹੇ ਵੀ ਮਤਲਬ ਐਵੇਂ ਤਾਂ ਐਡੀ ਪੁਲਿਸ ਸਟੈਪ ਨਹੀਂ ਚੱਕਦੀ, ਉਹਨਾਂ ਦੀ ਕੋਈ ਜੇਬ 'ਚ ਹੋਊਗਾ ਕੋਈ ਮੰਤਰੀ ਜਾਂ ਕੋਈ ਲੀਡਰ, ਹਨਾ ਜੀ। ਤਾਂ ਪੁਲਿਸ ਨੇ ਬਹੁਤ ਛੇਤੀ ਕਾਰਵਾਈ ਕਰਤੀ ਇੱਕ ਕੁੱਤੇ ਪਿੱਛੇ। ਤੇ ਜਦੋਂ ਉਹਦੇ ਖਿਲਾਫ ਪਹਿਲਾਂ ਤਿੰਨ ਕੰਪਲੇਂਟਾਂ ਆ ਚੁੱਕੀਆਂ ਸੀ, ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਹੁਣ ਅਗਲੇ ਨੇ ਆਪਦੀ ਸੇਫਟੀ ਵਾਸਤੇ ਕੁੱਤੇ ਦੇ ਮਾਰਿਆ, ਤਾਂ ਹੁਣ ਪ੍ਰਸ਼ਾਸਨ ਨੇ ਬਹੁਤ ਛੇਤੀ ਕਾਰਵਾਈ ਕਰਤੀ। ਬੰਦੇ ਦੀ ਕੋਈ ਵੈਲਿਊ ਨਹੀਂ ਹੈਗੀ ਬਾਈ ਜੀ। ਇੱਕ ਕੁੱਤੇ ਪਿੱਛੇ ਤੁਸੀਂ ਐਡਾ ਵੱਡਾ ਸਟੈਪ ਚੱਕਿਆ, ਉਹਦੀ ਪੱਗ ਤੱਕ ਲਾਹੀ। ਤੁਸੀਂ ਪਬਲਿਕ ਸਰਵੈਂਟ ਹੋ, ਤੁਹਾਨੂੰ ਲੋਕਾਂ ਨਾਲ ਡੀਲ ਕਰਨੀ ਆਉਣੀ ਚਾਹੀਦੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ, ਹਨਾ। ਤਾਂ ਤੁਸੀਂ ਕੁਛ ਨਾ ਕੁਛ ਸੋਚਣਾ ਸੀ ਉਹ ਮੁੰਡੇ ਨੂੰ ਫੜਨ ਤੋਂ ਪਹਿਲਾਂ। ਸਾਡੇ ਨਾਲ ਪਿੰਡ ਆ ਬਾਈ 7 ਕਿਲੋਮੀਟਰ, ਇੱਕ ਛੋਟਾ ਜਿਹਾ ਕੁੱਤਾ ਸੀ ਜਿਹਨੂੰ ਪਪੇਰੀਅਨ ਕਹਿੰਦੇ ਆ। ਉਹ ਪਪੇਰੀਅਨ ਕਤੂਰੇ ਦੇ ਪਿੱਛੇ ਸਾਡੇ ਬਾਈ ਨਾਲ ਦੇ ਪਿੰਡ ਦੋ ਕਤਲ ਹੋ ਗਏ, ਪਿਓ ਪੁੱਤ ਮਾਰਤੇ ਮੁੰਡਿਆਂ ਨੇ। ਰੱਬ ਜਾਣੇ ਉਹਨਾਂ ਨੇ ਨਸ਼ਾ ਕੀਤਾ ਸੀ ਕਿ ਕੀ ਕੀਤਾ ਸੀ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਪਰ ਉਹ ਦੋ ਪਿਓ ਪੁੱਤ ਮਾਰਤੇ ਉਹਨਾਂ ਨੇ, ਘਰ ਪੱਟਤਾ ਅਗਲਿਆਂ ਦਾ, ਸਿਰਫ ਔਰ ਸਿਰਫ ਇੱਕ ਕਤੂਰੇ ਪਿੱਛੇ। ਉਹੀ ਕੰਮ ਹੁਣ ਮਤਲਬ ਇਹ ਹੋਇਆਗਾ। ਉਹ ਅਗਲਾ ਦੁੱਧ ਲੈਣ ਗਿਆ, ਕੁੱਤਾ ਮਗਰ ਪਿਆ ਤਾਂ ਉਹਨੇ ਆਪਦੀ ਸੇਫਟੀ ਕਰੀ ਆ, ਕੋਈ ਗਲਤ ਕੰਮ ਨਹੀਂ ਕਰਿਆ। ਹਾਂ, ਜੇ ਉਹਦੇ ਤੇ ਕੰਪਲੇਂਟਾਂ ਸੀਗੀਆਂ ਤਿੰਨ, ਤੁਸੀਂ ਉਹਨੂੰ ਗ੍ਰਿਫਤਾਰ ਕਰਦੇ ਤੇ ਜਿਹੜੀ ਬਣਦੀ ਕਾਰਵਾਈ ਕਰਦੇ, ਉਹ ਅਗਲਾ ਭੁਗਤ ਲੈਂਦਾ। ਪਰ ਜਿਹੜੀ ਆਹ ਮਤਲਬ ਉਹਦਾ ਦਸਤਾਰ ਲਾਹੀ ਆ, ਉਹਦੇ ਕੇਸ ਖਿੱਚੇ ਆ, ਉਹਨਾਂ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਇੱਕ ਕੁੱਤੇ ਪਿੱਛੇ, ਇਹ ਬਹੁਤ ਮੰਦਭਾਗੀ ਘਟਨਾ ਹੈ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਜੇ ਤੁਹਾਡੇ ਕੋਲ ਪਹਿਲਾਂ ਉਹਦੀਆਂ ਕੰਪਲੇਂਟਾਂ ਆ ਚੁੱਕੀਆਂ ਸੀ ਨਾ, ਤੁਸੀਂ ਪਹਿਲਾਂ ਕਾਰਵਾਈ ਕਰਨੀ ਸੀ, ਐਡੀ ਨੌਬਤ ਨਹੀਂ ਸੀ ਆਉਂਦੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।